ਲੈ ਵੀ ਸੱਜਣੋ, ਆਹ ਮੁੰਡੇ ਦੀ ਭਗਤੇ ਵਾਲੇ ਦੀ ਵੀਡੀਓ ਲੈ ਕੇ ਹਾਜ਼ਰ ਹੋਇਆ, ਜਿਹਦੇ ਬਾਪੂ ਨੇ ਇੱਕ ਬੜੀ ਕੰਮ ਦੀ ਗੱਲ ਦੱਸੀ ਸੀ। ਕਹਿੰਦਾ ਵੀ ਜਦੋਂ ਮੋਟਰਸਾਈਕਲ ਬਣਾਉਣ ਲੱਗਿਆ ਨਾ ਮੁੰਡਾ, ਮੈਨੂੰ ਪਤਾ ਸੀ ਪੈਸੇ ਖਰਾਬ ਕਰੂਗਾ, ਪਰ ਕਹਿੰਦਾ ਮੈਂ ਉਹਨੂੰ ਟੋਕਿਆ ਨਹੀਂ, ਮੈਂ ਉਹਨੂੰ ਰੋਕਿਆ ਨਹੀਂ। ਹਾਲਾਂਕਿ ਇਹਦਾ ਬਾਪੂ ਭਗਤੇ ਦਾ ਬਹੁਤ ਕਮਾਲ ਦਾ ਗੁਰਭਗਤ ਸਿੰਘ ਮਿਸਤਰੀ ਆ, ਪਰ ਉਹਨੇ ਇਹਨੂੰ ਟੋਕਿਆ ਨਹੀਂ, ਰੋਕਿਆ ਨਹੀਂ। ਕਿਉਂ ਨਹੀਂ ਰੋਕਿਆ ਟੋਕਿਆ? ਕਿਉਂਕਿ ਉਹ ਕਹਿੰਦਾ ਮੈਂ ਇੱਕੋ ਹੀ ਗੱਲ ਸੋਚ ਕੇ ਨਹੀਂ ਟੋਕਿਆ ਵੀ ਘੱਟੋ ਘੱਟ ਇਹ ਆਪਦੇ ਖਰਾਬ ਹੋਣ ਵਾਲੇ ਦਿਨਾਂ ਦੇ ਵਿੱਚ ਗਲਤ ਬੰਦਿਆਂ ਦੀ ਸੰਗਤ ਨਹੀਂ ਕਰ ਰਿਹਾ, ਜੋ ਕਰਦਾ ਕਰੀ ਜਾਣ ਦਿਓ। ਆਪਾਂ ਆਮ ਤੌਰ 'ਤੇ ਜਵਾਕ ਨੂੰ ਪਹਿਲੀ ਗੱਲ ਟੋਕਦੇ ਹਾਂ, ਜੇ ਨਹੀਂ ਤਾਂ ਉਹਦੇ ਕੰਮ 'ਚ ਲੱਤਾਂ ਫਸਾਉਂਦੇ ਹਾਂ, ਜੇ ਉਹ ਤੋਂ ਜਵਾਕ ਤੋਂ ਸਿਰੇ ਨਹੀਂ ਲੱਗਦਾ ਉਹਨੂੰ ਟਿੱਚਰਾਂ ਕਰਦੇ ਹਾਂ। ਉਹ ਆਂਦਾ ਜੇ ਇਹ ਫੇਲ ਵੀ ਹੋ ਜਾਂਦਾ ਨਾ, ਮੈਂ ਤਾਂ ਵੀ ਇਹਨੂੰ ਟਿੱਚਰਾਂ ਨਹੀਂ ਸੀ ਕਰਨੀਆਂ, ਮੈਂ ਤਾਂ ਵੀ ਇਹਨੂੰ ਸ਼ਾਬਾਸ਼ ਹੀ ਕਹਿਣੀ ਸੀ ਵੀ ਘੱਟੋ ਘੱਟ ਇਹਨੇ ਖਰਾਬ ਆਪਦੀ ਜ਼ਿੰਦਗੀ ਦੇ ਜਿਹੜੇ ਦਿਨਾਂ 'ਚ ਇਹਨੇ ਆਦਤਾਂ ਆਪਦੀਆਂ ਖਰਾਬ ਕਰਨੀਆਂ ਸੀ ਉਹ ਤਾਂ ਨਹੀਂ ਕੀਤੀਆਂ ਨਾ। ਆਜੋ ਆਪਾਂ ਮੁੰਡੇ ਨੂੰ ਪੁੱਛਦੇ ਹਾਂ ਇਹਨੇ ਕਿੰਨੇ ਸਟਰਗਲ ਨਾਲ ਮੋਟਰਸਾਈਕਲ ਬਣਾਇਆ, ਕਿੰਨੀ ਐਵਰੇਜ ਦਿੰਦਾ, ਸਾਰੀ ਜਾਣਕਾਰੀ ਆਪਾਂ ਮੁੰਡੇ ਤੋਂ ਲੈਂਦੇ ਹਾਂ। ਆਜੋ ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਮੁੰਡੇ ਨੇ ਇੱਕ ਗੱਲ ਬੜੀ ਕੰਮ ਦੀ ਦੱਸੀ, ਕਹਿੰਦਾ ਵੀ ਜਦੋਂ ਮੈਂ ਬਾਜ਼ਾਰ ਦੇ ਵਿੱਚ ਨਾ ਮੋਟਰਸਾਈਕਲ ਲੈ ਜਾਂਦਾ ਤਾਂ ਪੁਲਿਸ ਵਾਲੇ ਮੋਟਰਸਾਈਕਲ ਨੂੰ ਰੋਕ ਲੈਂਦੇ ਆ, ਪੁੱਛਦੇ ਆ ਕਿ ਕਿਹੜਾ ਮੋਟਰਸਾਈਕਲ ਆ, ਮੈਂ ਦੱਸ ਦਿੰਦਾ ਕਿ ਮੈਂ ਬਣਾਇਆ। ਕਹਿੰਦਾ ਮੈਨੂੰ ਕਹਿ ਦਿੰਦੇ ਵੀ ਪੁੱਤ ਲੀਗਲ ਨਹੀਂ, ਬਾਹਲਾ ਦੂਰ ਨਾ ਜਾਈਂ, ਪਰ ਅਸੀਂ ਤੈਨੂੰ ਆਂਦੇ ਨਹੀਂ ਕੁਛ, ਕਿਉਂਕਿ ਤੂੰ ਮਿਹਨਤੀ ਬੰਦਾ। ਮਤਲਬ ਮਿਹਨਤੀ ਬੰਦੇ ਨੂੰ ਲੋਕ ਬੜੀ ਇੱਜ਼ਤ ਦਿੰਦੇ ਆ, ਚਾਹੇ ਕੋਈ ਵੀ ਹੋਵੇ ਸੱਜਣੋ। ਤੁਸੀਂ ਵੀ ਇਸ ਮੁੰਡੇ ਦੇ ਹੁਨਰ ਨੂੰ, ਮਿਹਨਤ ਨੂੰ ਇੱਜ਼ਤ ਵੀ ਦੇਣੀ ਹੈ, ਸ਼ੇਅਰ ਵੀ ਕਰਨਾ, ਤਾਂ ਜੋ ਤੁਹਾਡੇ ਬੱਚੇ ਜਾਂ ਕਿਸੇ ਹੋਰ ਦੇ ਬੱਚੇ ਆ ਜਿਹੜੇ ਉਹ ਦੇਖ ਕੇ ਸੋਚਣ ਕਿ ਆਪਾਂ ਵੀ ਕੁਛ ਕ੍ਰੀਏਟਿਵ ਕਰੀਏ, ਆਪਾਂ ਵੀ ਕੁਛ ਨਵਾਂ ਕਰੀਏ, ਆਪਾਂ ਵੀ ਕੁਛ ਵਧੀਆ ਕਰੀਏ, ਤਾਂ ਜੋ ਲੋਕ ਇਸ ਤਰ੍ਹਾਂ ਸਿਫਤ ਕਰਨ। ਬਈ ਯਾਰ ਪਿੰਡਾਂ ਵਾਲੇ ਨਾ ਯਾਰ ਸਾਡੇ ਜਵਾਕ ਕਿੰਨੇ ਵਹਿਬਤੀ ਜਵਾਕ ਹੁੰਦੇ ਆ, ਪਰ ਹਾਂ ਇਹ ਗੱਲ ਆ ਵੀ ਆਹ ਜਵਾਕ ਨੇ ਨਾ ਵਹਿਬਤ ਕੀਤੀ ਤਾਂ ਹੈਗੀ ਆ, ਪਰ ਪੁੱਠੀ ਵਹਿਬਤ ਨਹੀਂ ਕੀਤੀ। ਆਪਦਾ ਦਿਮਾਗ ਲਾਇਆ, ਕ੍ਰੀਏਟੀਵਿਟੀ ਵਾਲੇ ਪਾਸੇ ਲਾਇਆ, ਮੋਟਰਸਾਈਕਲ ਤਿਆਰ ਕੀਤਾ। ਇਹ ਮੋਟਰਸਾਈਕਲ ਦੇ ਜੇ ਨਾ ਮਸ਼ੀਨਰੀਆਂ ਗਿਣਾਉਣ ਲੱਗ ਜਗੇ ਵੀ ਕਿਹੜੀ ਚੀਜ਼ ਕਿੱਥੋਂ ਲਾਈ ਤੇ ਕਿਹੜੀ ਕਿੱਥੋਂ ਲਾਈ, ਤਾਂ ਮੈਨੂੰ ਪਤਾ ਵੀ ਛੇ ਸੱਤ ਚੀਜ਼ਾਂ ਜ਼ਰੂਰ ਮਸ਼ੀਨਾਂ ਇਕੱਠੀਆਂ ਹੋ ਜਾਣਗੀਆਂ। ਆਪਾਂ ਗੱਲਬਾਤ ਕਰਦੇ, ਤੁਹਾਨੂੰ ਦਿਖਾਉਂਦੇ ਆ ਮੋਟਰਸਾਈਕਲ ਦੀ ਕਿੰਨੀ ਐਵਰੇਜ ਆ, ਕਿਵੇਂ ਤਿਆਰ ਹੋਇਆ, ਕਿੰਨੇ ਚਿਰ 'ਚ ਤਿਆਰ ਹੋਇਆ, ਸਾਰੀ ਜਾਣਕਾਰੀ ਲੈਂਦੇ ਆ। ਆਪਣੇ ਨਾਲ ਗੱਭਰੂ। ਗੱਭਰੂ ਨਾਂ ਕੀ ਹੈ ਤੇਰਾ?
ਮੇਰਾ ਨਾਂ ਇਕਬਾਲ ਸਿੰਘ ਹੈ ਬਾਈ।
ਇਕਬਾਲ, ਕਿੰਨੇ ਚਿਰ 'ਚ ਤਿਆਰ ਕੀਤਾ? ਪਹਿਲਾਂ ਤਾਂ ਮੈਨੂੰ ਟਾਈਮ ਦੱਸ ਤੈਨੂੰ ਇਹਨੂੰ ਕਿੰਨਾ ਲੱਗ ਗਿਆ ਤਿਆਰ ਕਰਨ?
ਇਹ ਢਾਈ ਮਹੀਨੇ ਲੱਗ ਗਏ ਬਾਈ ਇਹਨੂੰ ਤਿਆਰ ਕਰਨ 'ਚ।
ਢਾਈ ਮਹੀਨੇ।
ਢਾਈ ਮਹੀਨੇ।
ਇਹ ਇੰਜਣ ਕਾਹਦਾ ਵਰਤਿਆ ਪਹਿਲਾਂ?
ਇਹ ਇੰਜਨ ਤਿੰਨ ਪਹੀਆਂ ਵਾਲੇ ਆਟੋ ਦਾ ਵੀ ਹੈ ਵੀ ਇਹ, ਤੇ ਡੀਜ਼ਲ ਵਾਲੇ ਬੁਲਟ ਦਾ ਵੀ ਹੈ, ਦੋਨਾਂ ਦਾ ਹੀ ਹੈ ਇਹ।
ਡੀਜ਼ਲ ਵਾਲੇ ਬੁਲਟ ਦਾ ਵੀ ਆ, ਇਹ ਦੋ ਦੋਨਾਂ 'ਚ ਇੱਕੋ ਹੀ ਇੰਜਣ ਹੁੰਦਾ?
ਹਾਂ, ਬਸ ਮਾੜਾ ਮੋਟਾ ਫਰਕ ਹੁੰਦਾ ਸ਼ੇਪ 'ਚ, ਜਿਵੇਂ ਉਹ ਨਿੱਕਾ ਹੋਵੇ ਇਹ ਵੱਡਾ ਗਾ। ਤੇ ਗੇਅਰ ਇਹਦੇ ਨਾਲ ਹੀ ਲੱਗਿਆ ਹੋਇਆ ਹੈ ਮਹਿੰਦਰਾ ਕੰਪਨੀ ਦਾ।
ਅੱਛਾ ਅੱਛਾ, ਜਿਹੜਾ ਆਹ ਗੇਅਰ ਆ,
ਲੀਵਰ ਤਾਂ ਆਪਾਂ ਫੈਕਟਰੀ 'ਚ ਬਣਾ ਕੇ ਲਾਇਆ ਆਪਾਂ ਆਪਦੇ ਵੱਲੋਂ, ਪਰ ਜਿਹੜਾ ਗੇਅਰ ਇੰਜਨ ਦੇ ਨਾਲ ਜੁਆਇੰਟ ਆ ਇਹ ਆਪਾਂ ਨਾਲ ਲੱਗਿਆ ਲਗਾਇਆ ਹੀ ਲਿਆ।
ਅੱਛਾ ਇਹਨੂੰ ਇਹਨੂੰ ਪੁੱਠੇ ਪਾਸੇ ਗੇਅਰਾਂ ਵਾਲਾ ਬਣਾਤਾ,
ਹਾਂ, ਪੁੱਠੇ ਪਾਸੇ ਗੇਅਰਾਂ ਵਾਲੇ।
ਪੁੱਠੇ ਪਾਸੇ ਆ ਇਹਦੇ ਗੇਅਰ ਹਨਾ।
ਹਾਂਜੀ।
ਮੁੱਢੋਂ ਆਪਾਂ ਗੱਲ ਕਰੀਏ, ਮੂਹਰਲਾ ਟਾਇਰ ਕਾਹਦਾ ਪਾਤਾ?
ਮੂਹਰਲਾ ਟਾਇਰ ਇਹਦਾ ਹੈਗਾ ਬਾਈ ਟੀ ਵੀ ਐਸ ਅਪਾਚੀ ਦਾ।
ਤੇ ਸ਼ਾਕਰ ਤੇ ਸਾਰਾ ਸਿਸਟਮ
ਇਹ ਸਾਰਾ ਇੱਥੋਂ ਥੱਲੇ ਤੱਕ ਅਪਾਚੀ ਦੀ ਚਾਸੀ ਲੱਗੀ ਹੋਈ ਆ। ਆਹ ਆਪਾਂ ਆਪ ਬਣਾਇਆ, ਲਾਈਟ ਬੁਲਟ ਦੀ ਆ,
ਲਾਈਟ ਬੁਲਟ ਦੀ ਇੱਥੋਂ ਇਹ ਇੰਨਾ ਅਪਾਚੀ ਦਾ ਤੇ ਹੈਂਡਲ ਹੈਂਡਲ ਵੀ ਅਪਾਚੀ ਦੇ।
ਹੈਂਡਲ ਵੀ ਉਹਦਾ ਹੀ ਹੈ ਜੀ।
ਠੀਕ ਆ। ਉਦੋਂ ਬਾਅਦ ਆ ਆ ਗਿਆ ਜਿਹੜਾ ਉਹ ਟੌਰਸ ਮੋਟਰਸਾਈਕਲਾਂ 'ਚ ਇੰਜਣ ਹੁੰਦਾ ਉਹ, ਹਨਾ?
ਹਾਂਜੀ, ਇਹ ਕਵਰ ਆਪਾਂ ਆਪ ਬਣਾਇਆ ਲੋਹੇ ਦਾ, ਕੰਪਨੀ ਵੱਲੋਂ ਪਲਾਸਟਿਕ ਦਾ ਹੁੰਦਾ ਹੈਗਾ।
ਹੂੰ।
ਫਿਲਟਰ ਆਪਾਂ ਆਪਦੇ ਵੱਲੋਂ ਆਇਆ ਗਾ, ਸਲਾਂਸਰ ਵੀ ਆਪਦੇ ਵੱਲੋਂ।
ਤੇ ਆ ਆ ਕਾਹਤੋਂ ਲਾਤਾ ਇੱਥੇ ਆਹ ਆਹ?
ਇਹ ਨਾ ਮਾੜਾ ਮੋਟਾ ਆਵਾਜ਼ ਦਾ ਹੀ ਫਰਕ ਪੈ ਜਾਂਦਾ, ਤੇ ਜਿਹੜਾ ਕੰਪਨੀ ਵੱਲੋਂ ਹੁੰਦਾ ਉਹ ਨਾਲ ਮਗਲੈਲ ਵਾਲਾ ਹੁੰਦਾ, ਆਪਾਂ ਸਾਦਾ ਲਾਇਆ ਗਾ।
ਇਹ ਸੁੱਕਾ ਫਿਲਟਰ ਹੈ, ਏਅਰ ਫਿਲਟਰ ਹੈ।
ਇਹ ਸੁੱਕਾ ਫਿਲਟਰ ਹੈ ਜੀ। ਹਾਂਜੀ
ਇਹ ਇਹ ਇੰਨਾ ਕੁ ਇਹ ਫਿਲਟਰ ਕਰੀ ਜਾਊਗਾ ਏਅਰ ਨੂੰ ਇੰਨੀ ਕੁ?
ਹਾਂ, ਬਸ ਟਾਈਮ 'ਤੇ ਬੰਦਾ ਸਾਫ਼ ਕਰੀ ਜਾਵੇ ਬਸ, ਕੋਈ ਇੰਜਨ ਕੋਈ ਨੁਕਸਾਨ ਨਹੀਂ ਇਹਦਾ ਜੀ।
ਅੱਛਾ, ਇਹ ਇੰਨਾ ਕੁ ਏਅਰ ਫਿਲਟਰ ਹੀ ਆ ਇਹ ਸੁੱਕਾ ਲਾਤਾ।
ਹਾਂਜੀ ਹਾਂ, ਸੁੱਕਾ।
ਇਹ ਕਾਹਦੇ ਵਾਲਾ ਲਾਤਾ ਇਹ?
ਇਹ ਕਸਟਮ ਹੀ ਹੁੰਦੀ, ਆਫਟਰ ਮਾਰਕੀਟ ਮਿਲਦਾ ਜੀ ਇਹ ਬਾਅਦ 'ਚ,
ਅੱਛਾ।
ਕੰਪਨੀ ਦਾ ਕੋਈ ਲਾ ਕੇ ਦਿੰਦੀ ਨਾਲ। ਜਿਹੜੇ ਵੱਡੇ ਮੋਟਰਸਾਈਕਲ ਜਿਵੇਂ ਹਾਰਲੇ ਵਗੈਰਾ, ਉਹਦੇ ਤਾਂ ਕੰਪਨੀ ਵੱਲੋਂ ਵੀ ਮਿਲਦਾ ਜੀ।
ਹੂੰ। ਤੇ ਆ ਬੈਲਟਾਂ ਵਾਲਾ ਆਈਡੀਆ ਕਿਵੇਂ ਆਇਆ? ਆਮ ਤਾਂ ਚੈਨ ਪਾਉਂਦੇ ਹੁੰਨੇ ਆਪਾਂ,
ਆਪਾਂ ਐਂ ਸੀ ਵੱਖਰਾ ਜਿਹਾ ਕਰਨਾ ਬਸ, ਆਪਾਂ ਬੈਲਟਾਂ ਪਾ ਤੀਆਂ, ਮੋਟਰਸਾਈਕਲ 'ਤੇ ਚੈਨ ਹੁੰਦੀ ਹੈ ਜੀ।
ਤੇ ਚੱਕਰ ਕਿਵੇਂ ਮਿਲਾਏ ਇਹਦੇ? ਚੱਕਰ ਮਿਲਾਉਣ 'ਚ ਨਹੀਂ ਪਰੇਸ਼ਾਨੀ ਆਈ ਵੀ ਵੱਧ ਭੱਜਣ ਲੱਗ ਗਿਆ ਉਹ, ਘੱਟ ਭੱਜਣ ਲੱਗ ਗਿਆ ਚੱਕਰਾਂ ਦੇ?
ਉਹ ਪੰਗਾ ਪਿਆ ਸੀ ਕਿਰਾ ਸਾਡੇ ਨਾਲ, ਮੂਹਰੇ ਚਾਰ ਦੀ ਪੁਲੀ ਪਾਤੀ, ਮਗਰ ਪਾਤੀ ਬਾਰਾਂ ਦੀ।
ਹੂੰ।
ਇਹ ਬਸ ਜਾਵੇ ਵੀਹ ਕੁ 'ਤੇ ਹੀ ਬਸ ਚੌਥੇ ਗੇਅਰ 'ਚ।
ਹਾਂ ਹਾਂ।
ਫਿਰ ਅਸੀਂ ਪਾਤੀ ਅੱਠ ਦੀ, ਫਿਰ ਪਾਈ ਛੇ ਦੀ, ਹੁਣ ਪੰਜ ਦੀ ਪਾਈ ਵੀ ਆ।
ਅੱਛਾ, ਫੇਰ ਹੁਣ ਚੱਕਰ ਮਿਲੇ ਆ।
ਹੁਣ ਚੱਕਰ ਮਿਲਿਆ ਕੇਰਾਂ ਤੁਰਨ ਵੇਲੇ ਮਾੜਾ ਦਬਦਾ, ਜਦੋਂ ਫੜ ਲਏ ਫਿਰ ਕਹਿੰਦਾ ਪਾਸੇ ਹੋ ਜਾਓ, ਬਸ ਮੈਂ ਹੀ ਆ। ਫਿਰ ਬ੍ਰੇਕ ਵੀ ਬਸ ਉੱਤੇ ਚੜ੍ਹ ਜੂ ਮੈਂ ਤਾਂ, ਪਾਸੇ ਹੋ ਜਾਓ।
ਹਾਂ ਹਾਂ ਹਾਂ। ਤੇ ਜਿਹੜਾ ਆ ਮਗਰਲਾ ਚੱਕਾ ਇਹ ਕਾਹਦਾ ਲਾਤਾ?
ਇਹ ਨੋਵਾ ਦਾ ਵੀਰੇ। ਇਹ
ਅੱਛਾ, ਨੋਵਾ ਦਾ। ਆ ਟਾਇਰ ਸਣੇ ਹੀ?
ਇਹ ਟਾਇਰ ਬਸ ਚੌੜਾ ਪਵਾਇਆ ਹੋਇਆ ਸੀ, ਕਿਸੇ ਕੋਲ ਪਿਆ ਹੀ ਸੀ, ਐਂ ਬਣਿਆ ਹੋਇਆ ਆਪਣੇ ਲਿਹਾਜੀ ਕੋਲੇ, ਆਪਾਂ ਲਿਆ ਕੇ ਫਿੱਟ ਕਰਤਾ ਇਹਦੇ ਬਸ।
ਹੂੰ। ਫਿੱਟ ਕਰਦੇ। ਮਗਰਲੇ ਪਾਸੇ ਬ੍ਰੇਕ ਕਿਵੇਂ ਲਾਏ?
ਮਗਰ ਤੇ ਡਿਸਕ ਲੱਗੀ ਵੀ, ਕਲਿੱਪਰ ਆਪਣੇ ਪਿਆ ਉਹ ਲਾਉਣ ਵਾਲਾ ਤੇ ਪਾਈਪ ਪਾਉਣ ਵਾਲੀ ਬਸ।
ਅੱਛਾ, ਹਜੇ ਹਜੇ ਡਿਸਕ ਲੱਗੀ ਵੀ ਆ, ਬ੍ਰੇਕ ਹਜੇ ਫਿੱਟ ਕਰਨ ਵਾਲੇ ਆ।
ਡਿਸਕ ਲੱਗੀ ਵੀ ਹੈ। ਹਾਂਜੀ, ਫਿੱਟ ਕਰਨ ਵਾਲੀ।
ਮਗਰਲੇ ਬ੍ਰੇਕ ਹਜੇ ਫਿੱਟ ਨਹੀਂ ਕੀਤੇ ਹਜੇ, ਤੇਰਾ ਇਹ ਮੂਹਰਲੇ ਬ੍ਰੇਕਾਂ ਤੇ ਰੁਕਦਾ।
ਨਹੀਂ। ਹਾਂਜੀ, ਮੂਹਰਲੇ ਬ੍ਰੇਕ ਹੈ ਤਾਂ ਰਿਸਕੀ ਕੰਮ, ਪਰ ਊਂ ਡੰਗ ਲਾ ਜਾਂਦਾ ਆਪਣਾ ਇਹ।
ਹੂੰ। ਆਪਾਂ ਕਿਹੜਾ ਕੋਈ ਬਾਹਲਾ, ਇਹ ਤਾਂ ਤੇਰੇ ਸ਼ੌਂਕ ਦਾ ਗੇੜਾ ਦੇਣ ਨੂੰ ਹੀ ਰੱਖਿਆ।
ਹਾਂ, ਸ਼ੌਂਕ ਦਾ ਕਿਹੜਾ ਜੀ ਬਸ।
ਹੂੰ। ਤੇ ਸਲਾਂਸਰ ਕਾਹਦਾ ਲਾਇਆ? ਆਹ
ਇਹ ਸਲਾਂਸਰ ਸਟੇਨਲੈਸ ਸਟੀਲ ਦੀ
ਬਣਾਇਆ ਕਸਟਮ ਹੀ ਕਰ ਲਿਆ ਹੈਂ?
ਇਹ ਆਪ ਹੀ ਬਣਾਈ ਹੈ। ਹਾਂਜੀ, ਪਹਿਲਾਂ ਲੋਹੇ ਦਾ ਲਾਇਆ ਸੀ ਆਪਣੀ ਮੋਟੀ ਪਾਈਪ ਦਾ, ਉਹ ਸਟੱਡ ਭੰਨ ਦਿੰਦਾ ਸੀ, ਉਹ ਹੈਵੀ ਬਾਹਲਾ ਬਣ ਗਈ।
ਹੂੰ
ਉਹ ਬਣਿਆ ਸੀ ਸੱਤ ਕਿੱਲੋ ਦਾ, ਇਹ ਹੈਗਾ ਸਾਢੇ ਤਿੰਨ ਕਿੱਲੋ ਦਾ।
ਹੂੰ। ਅੱਛਾ, ਤੇ ਐਵਰੇਜ ਕਿੰਨੀ ਕੁ ਦੇ ਦਿੰਦਾ ਇਹ?
ਐਵਰੇਜ ਅੱਸੀ ਦੀ ਹੈਗੀ ਇਹਦੀ।
ਇਹਦੀ?
ਹਾਂਜੀ, ਡੀਜ਼ਲ 'ਤੇ ਆ ਇਹ।
ਨਹੀਂ, ਅੱਸੀ ਕਿਲੋਮੀਟਰ ਕੱਢ ਜੂਗਾ?
ਅੱਸੀ ਅੱਸੀ।
ਉਹ ਬੁਲਟਾਂ ਦੀ ਵੀ ਬਹੁਤ ਜ਼ਿਆਦਾ ਐਵਰੇਜ ਹੁੰਦੀ।
ਸੱਤਰ ਦੀ ਦੇ ਦਿੰਦੇ ਆ ਉਹ, ਇਹ ਅੱਸੀ ਦੀ ਦੇ ਆਰਾਮ ਨਾਲ ਦਊਗਾ।
ਇਹ ਇੰਜਣ ਉਦੋਂ ਵੀ ਵੱਡਾ ਨਾ,
ਇਹਨੇ ਇੱਕ ਤਾਂ ਇੰਜਣ ਥੋੜਾ ਵੱਡਾ ਕਰਤਾ, ਇੱਕ ਮੈਂ ਸਮਝ ਗਿਆ ਇਹਨੇ ਤੋਰਾ ਵਧਾਤਾ ਇਹਦਾ।
ਹਾਂ, ਇਹ ਸੱਤ ਸੌ ਸੀਸੀ ਇੰਜਨ ਹੈ ਇਹ।
ਇੰਜਣ ਬਾਹਲਾ ਵੱਡਾ ਯਾਰ, ਇਹ 'ਤੇ ਕਿਹੜਾ ਲੋਡ ਆ?
ਸੱਤ ਸੌ ਸੀਸੀ ਇੰਜਣ ਆ,
ਹਾਂ, ਬੋਲਟ ਸਾਢੇ ਤਿੰਨ ਸੌ ਹੁੰਦਾ, ਇਹ ਸੱਤ ਸੌ।
ਬੁਲਟ ਨੂੰ ਦੁੱਗਣੀ ਪਾਵਰ ਚ ਕਰਤਾ ਹੈ।
ਲੋਡ ਹੈ ਹੀ ਨਹੀਂ, ਬਹਿਣਾ ਇੱਕ ਜਾਣੇ ਨੇ।
ਇੱਕ ਜਣਾ ਬਹਿੰਦਾ, ਦੋ ਵੀ ਖਿੱਚਦੇ ਤਾਂ ਪੰਦਰਾਂ ਸਵਾਰੀਆਂ ਨਹੀਂ ਛੱਡਦਾ ਇੱਕ ਬੰਦਾ ਤਾਂ ਕੀ ਚੀਜ਼ ਹੈ।
ਹੂੰ, ਇੱਕ ਜਾਣੇ ਨੇ ਬਹਿਣਾ, ਇਹ ਗੱਲ ਪਈ ਆ। ਉਹ ਇਹਦੇ ਨਾਲ ਤਾਂ ਭਾਵੇਂ ਕੁਛ ਖਿੱਚੀ ਫਿਰ, ਇਹਦਾ ਟਰੈਕਟਰ ਜਿੰਨਾ ਤਾਂ ਹੋ ਗਿਆ ਹੁਣ। ਸੱਤ ਸੌ ਸੀਸੀ ਆ ਤੇ ਤਿੰਨ ਹਜ਼ਾਰ ਸੀਸੀ ਆਪਣਾ ਅੱਠ ਸੌ ਪਚਵੰਜਾ ਏ, ਤੇ ਅੱਧ ਅੱਧ ਚ ਤਾਂ ਜਾ ਖੜਾ ਇਹ, ਅੱਧ ਚ ਨਹੀਂ ਤਾਂ ਤੀਏ ਹਿੱਸੇ ਚ ਤਾਂ ਚੌਥੇ ਚ ਤਾਂ ਜ਼ਰੂਰ ਹੀ ਖੜਾ ਹੈਂ।
ਹਾਂਜੀ।
ਤੇ ਇਹ ਇੰਨਾ ਬਣ ਗਿਆ ਤੇ ਇਹ ਇੰਨੀ ਐਵਰੇਜ ਦੇ ਦਿੰਦਾ ਹੈ। ਮੈਂ ਤਾਂ ਕਿਹਾ ਯਾਰ ਕਿਤੇ ਥੋੜਾ ਹੀ ਕਰ ਦੋ, ਇਹ ਤਾਂ ਯਾਰ ਤੇਰੇ ਦਾਲੇ ਲੋਕ ਬਹੁਤ ਹੁੰਦੇ ਆ ਇਹਨੂੰ ਤਾਂ ਦੇਖ ਕੇ।
ਨਹੀਂ ਨਹੀਂ।
ਆਹ ਦੇਖ, ਆਹ ਬਾਈ ਹੁਣੀ ਦੇਖਣ ਆ ਗਏ ਇੱਥੋਂ, ਅਸੀਂ ਵੀਡੀਓ ਬਣਾਈ ਜਾਂਦੇ ਸੀ, ਦੇਖ ਲਓ ਹਨਾ।
ਆਹ ਹਾਂਜੀ
ਹੂੰ, ਆ ਇਹਦਾ ਦੂਜਾ ਮਤਲਬ ਇਹਦੀ ਦਿਲਚਸਪੀ ਬਹੁਤ ਆ ਹਨਾ।
ਹਾਂਜੀ।
ਉਹ ਜਦੋਂ ਆਪਾਂ ਚਾਰ ਪਾਉਂਦਿਆਂ ਕੋਲੇ ਖੜ ਗਏ ਸੀ, ਉੱਥੇ ਵੀ ਦੇਖਣ ਲੱਗ ਗਏ ਸੀ ਹਨਾ।
ਹਾਂ, ਬਹੁਤ ਜਾਣੇ ਕਰਦੇ ਆ।
ਹੈਂ, ਸਟਾਰਟ ਕਰੀਏ? ਕਰੀ ਖਾ ਮਾੜਾ ਜਿਹਾ।
ਹਾਂ, ਸਟਾਰਟ ਕਰਦੇ।
ਇਹ ਸੈਲਫ ਲਾਤੀ,
ਸੈਲਫ ਸਟਾਰਟ ਹੈ। ਕਲੱਚ ਨੱਪ ਲਿਓ, ਕਲੱਚ ਕਲੱਚ ਨੱਪੀ ਰੱਖੋ ਜੀ।
ਸੈਲਫ ਸਟਾਰਟ ਆ ਇਹਦਾ। ਜਦੋਂ ਉੱਥੇ ਆਪਾਂ ਸਟਾਰਟ ਕੀਤਾ ਕਿਰਾਂ ਕੰਧਾਂ ਜੀਆਂ ਕੰਬਣ ਲੱਗ ਗਈਆਂ ਸੀ ਹਨਾ, ਬਾਰੀਆਂ ਬੂਰੀਆਂ ਕੰਬਣ ਲੱਗ ਗਈਆਂ ਸੀ। ਜਦੋਂ ਬਾਜ਼ਾਰ 'ਚ ਗੇੜਾ ਦਿੰਦਾ ਉਦੋਂ ਬੰਦ ਕਰ ਖਾਂ, ਜਦੋਂ ਬਾਜ਼ਾਰ 'ਚ ਗੇੜਾ ਦਿੰਦਾ ਫਿਰ ਰੋਕਦੇ ਆ।
ਰੋਕਣ ਵਾਲੇ ਤਾਂ ਬਹੁਤ ਆ ਕਿ ਬਈ ਰੋਕੀ ਆ, ਦੇਖਣਾ ਗਾ।
ਹੂੰ,
ਜਦੋਂ ਲੈ ਜਾਈਦਾ ਬਾਜ਼ਾਰ ਫਿਰ ਰੋਕਣ ਤੇ ਇਹਨੂੰ ਕਦੇ ਕਿਹੜਾ ਰੋਕ ਲੈਂਦਾ ਬਾਈ, ਕਦੇ ਕਿਹੜਾ ਜਵਾਬ ਦੇਣ ਆਪਾਂ ਰਹੇ ਹੁਣ ਕਿਸੇ ਨੂੰ ਭਾਈ ਨਹੀਂ ਰੋਕਣਾ, ਫਿਰ ਰੋਕ ਲਈਦਾ। ਮੈਨੂੰ ਆਇਆ ਪੰਜ ਮਿੰਟਾਂ 'ਚ ਮੁੜਿਆ ਆਵਾਂਗਾ, ਉੱਥੇ ਅੱਧਾ ਘੰਟਾ ਲੱਗ ਜਾਂਦਾ,
ਇੱਥੇ ਹੂੰ ਵੀ ਤੇਜ਼ੀ ਵਾਲਾ ਸਾਧਨ ਨਹੀਂ, ਜੇ ਇਹਨੂੰ ਲੈ ਕੇ ਜਾਓਗੇ ਇਹਦੇ ਨਾਲ ਤਾਂ ਜੇ ਪੰਜ ਮਿੰਟ ਲੱਗਣੇ ਆ ਤਾਂ ਉਸ ਕੰਮ ਨੂੰ ਵੀਹ ਮਿੰਟ ਲੱਗਦੇ ਆ।
ਵੀਹ ਮਿੰਟ ਲੱਗ, ਅੱਧਾ ਘੰਟਾ ਲੱਗ ਗਿਆ, ਫਿਰ ਤੁਰ ਨਹੀਂ ਸਕਦੇ ਬੰਦੇ ਕੋਲ ਬਈ ਜਾਂਦੇ ਆ ਬਸ ਤਸੱਲੀ ਨਾਲ ਦੇਖ ਲਾ ਤੂੰ, ਐਂ ਤਾਂ ਹੈਗਾ।
ਨਹੀਂ ਲੋਕ ਇੰਸਟਾਗ੍ਰਾਮ ਤੇ ਰੀਲਾਂ ਰੂਲਾਂ ਬਹੁਤ ਪਾਉਂਦੇ ਹੋਣਗੇ ਬਣਾ ਕੇ ਹਨਾ, ਪਾਉਂਦੇ ਹੋਣਗੇ ਪੋਸਟਾਂ ਬਹੁਤ ਪਾਉਂਦੇ ਹੋਣਗੇ।
ਹਾਂ ਹਾਂ, ਬਹੁਤ ਪਾਉਂਦੇ ਬਾਈ।
ਤੂੰ ਵੀ ਪਾਉਣਾ ਹੁੰਦਾ ਆਪਦੀਆਂ?
ਆਪਾਂ ਸਟੋਰੀਆਂ ਪਾ ਦਿੰਦੇ ਆਪਾਂ, ਪੋਸਟ ਤਾਂ ਕੋਈ ਆਪਾਂ ਪਾਈ ਨਹੀਂ ਹੈਗੀ।
ਹੂੰ, ਅੱਛਾ, ਪਾਈ ਨਹੀਂ ਹਜੇ ਵੀ, ਰੀਲ ਰੂਲ ਨਹੀਂ ਪਾਈ ਇਹਦੀ।
ਹਾਂਜੀ,
ਇਹਦੀ ਬਣਦੇ ਦੀਆਂ ਹੈਗੀਆਂ ਵੀਡੀਓ ਵੂਡੀਓ ਤੇਰੇ ਕੋਲੇ?
ਇਹਦੀਆਂ ਹੈਗੀਆਂ ਬਣਦੀਆਂ। ਹਾਂ ਹਾਂ, ਲਾ ਹੂੰ ਹੂੰ ਹਾਂ
ਹੈਂ, ਮੈਨੂੰ ਦੇ ਦੇਂਗਾ? ਮੈਂ ਵਿੱਚ ਲਾ ਦੂੰ ਵੀ ਕਿਵੇਂ ਕਿਵੇਂ ਬਣਿਆ। ਹੂੰ, ਲੈ ਵੀ ਆਏ ਆ ਪੰਜਾਬ ਦੇ ਜਿਹੜੇ ਨੌਜਵਾਨ ਆ ਨਾ ਆਪਣੇ। ਇਹ ਪਹਿਲਾਂ ਆਈਡੀਆ ਕਿੱਥੋਂ ਆਇਆ? ਪਹਿਲਾਂ ਨਿੱਕੇ ਨਿੱਕੇ ਸੰਦ ਨਹੀਂ ਸੀ ਬਣਾਉਂਦਾ ਤੂੰ?
ਹਾਂ, ਉਹ ਵੀ ਬਣਾਏ।
ਆਹ ਵੱਡਾ ਵੱਡਾ ਪਹਿਲੀ ਵਾਰ ਬਣਾਇਆ।
ਹਾਂ, ਇੱਕ ਸਾਈਕਲ ਵੀ ਹੈਗਾ ਮੇਰੇ ਕੋਲ, ਏਡੇ ਚੌੜੇ ਟਾਇਰ ਪਾਏ ਵੇ, ਉਹ ਤਾਂ ਖੜਾ ਸੀ ਪਰੇ।
ਅੱਛਾ ਅੱਛਾ, ਸਾਈਕਲ ਵੀ ਹੈਗਾ।
ਅੱਗੇ ਗਾਂਹ ਕੀ ਬਣਾਉਣਾ ਚਾਹੁੰਦਾ? ਇਹੋ ਜਿਹਾ ਕੁਝ ਹੈ ਤੇਰੇ ਦਿਮਾਗ 'ਚ ਵੀ ਹੋਰ ਕੋਈ ਕੁਝ ਬਣਾਉਣਾ?
ਹੈਗੀ ਆ ਇੱਕ ਆਪਣੇ ਕੋਲ ਵੀਡੀਓ ਆਈ ਹੈ ਬਾਹਰੋਂ, ਉਹ ਗੱਡੀ ਬਣਾਈ ਇੱਕ ਤਿੰਨ ਟਾਇਰਾਂ ਵਾਲੀ, ਮਰੂਤੀ ਦਾ ਇੰਜਨ ਧਰ ਕੇ ਮੂਹਰਲੇ ਟਾਇਰ ਖਿਚਾਈ ਕਰਦੇ, ਮੂਹਰਲੇ ਕਟਾਈ।
ਹੂੰ ਅੱਛਾ,
ਹਾਂ, ਉਹ ਭੇਜ ਦੂ ਵੀਡੀਓ ਮੈਂ, ਉਹ ਵੀ ਤੁਸੀਂ ਦੇਖ ਲਿਓ, ਬਹੁਤ ਸੋਹਣੀ ਬਣੀ ਵੀ ਗੱਡੀ ਉਹ,
ਐ ਉਹ ਵੀ ਭੇਜੀ, ਉਹ ਵੀ ਦੇਖਾਂਗੇ। ਲੈ ਭਾਈ ਜਿਹੜੀ ਚੀਜ਼ ਬਣਾਉਣੀ ਚਾਹੁੰਦਾ। ਲੈ ਵੀ ਸੱਜਣੋ, ਜਿਹੜਾ ਬਾਈ ਨੇ ਆ ਮੋਟਰਸਾਈਕਲ ਬਣਾਇਆ ਨਾ, ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਅਸੀਂ ਗੇੜਾ ਗੂੜਾ ਦੇ ਕੇ ਦੇਖਦੇ ਆ। ਮੈਂ ਚਲਾ ਕੇ ਦੇਖ ਲਾਂ?
ਦੇਖ ਲਓ।
ਚੱਲ ਚੱਲ ਪੂਗਾ ਮੈਥੋਂ ਇਹ?
ਹਾਂ ਹਾਂ,
ਡਿੱਗਦਾ ਤਾਂ ਨਹੀਂ? ਬਾਣ ਬੂਣ ਜਿਹਦਾ ਨਹੀਂ ਵੜਦਾ ਇੱਥੇ? ਹੈਂ ਹੈਂ
ਨਹੀਂ ਕਿਹੜਾ ਤੁਸੀਂ ਰੇਸ ਨਾ ਕਰਿਓ, ਕਲੱਚ ਤੇ ਛੱਡੀ ਜਾਓ, ਆਪੇ ਜਾਈ ਜਾਊ ਹੌਲੀ ਹੌਲੀ।
ਹੈਂ ਲੈ ਵੀ ਚਲਾ ਕੇ ਦੇਨੇ ਅਸੀਂ।
ਹੂੰ।
ਪ੍ਰੀਤ ਚਲਾ ਕੇ ਦੇਖੀਏ ਮਾੜਾ ਜਿਹਾ ਇਹਨੂੰ। ਲੈ ਵੇਨੇ ਆ, ਮਗਰਲਾ ਟਾਇਰ ਤਾਂ ਨਹੀਂ ਤੰਗ ਕਰੂਗਾ ਮੈਨੂੰ ਚੌੜਾ?
ਨਹੀਂ ਕਰਦੀ, ਨਹੀਂ ਕਰਦੀ,
ਹੈਂ, ਮੈਨੂੰ ਐਂ ਜਿਹਾ ਲੱਗਦਾ ਬੈਲੈਂਸ ਜਿਹਾ ਕਰਨਾ ਔਖਾ ਹੋਊਗਾ ਹਨਾ। ਚੱਲ ਦੇਨੇ ਆ ਚਲਾ ਕੇ ਕੀ ਬਣਦਾ। ਇਹ ਡਿੱਗ ਪਿਆ ਉਦੋਂ ਵੀਡੀਓ ਕੱਟਦੀ। ਹੈਂ ਚੱਲ ਠੀਕ ਆ। ਤੱਤਾ ਤਾਂ ਨਹੀਂ ਲੱਗੂ?
ਨਹੀਂ ਲੱਗਦੀ। ਰੇਸ ਨਾ ਕਰਿਓ, ਕਲੱਚ ਤੇ ਜਾਈ ਜਾਣੀ, ਰੇਸ ਘੱਟ ਰੱਖਿਓ।
ਖਿੱਚਦਾ ਆ ਮੇਰਾ ਸਾਲਾ ਇੱਕ ਪਾਸੇ ਨੂੰ।
ਉਹ ਨਵੇਂ ਬੰਦੇ ਨੂੰ ਲੱਗਦਾ ਮੈਂ ਫੋਰਮੈਨ ਬਾਹਰ ਮੂੰਹ ਚ ਨਾ ਵੜ ਜੇ ਕਿਸੇ।
ਹੈਗੀ ਆ ਪਰੇਸ਼ਾਨੀ ਜੀ ਭੈਣ ਦੇ ਨਹੀਂ। ਉਹ ਟਾਇਰ ਚੌੜਾ ਨਾ ਮਗਰਲਾ।
ਆ ਗਿਆ ਆ ਗਿਆ, ਐ ਨਹੀਂ ਨਿਕਲਣਾ ਹੁਣ ਇਹ, ਮੈਨੂੰ ਪਤਾ ਹੀ ਮੈਂ ਹੋਊਗਾ। ਹਾਂ, ਇਹ ਹੌਲੀ ਹੌਲੀ ਨਿਕਲੂ ਹੁਣ।
ਫੜ ਲਾ, ਔਖਾ ਕੰਮ। ਜਿਹੜਾ ਮਗਰਲਾ ਟਾਇਰ ਆ ਨਾ, ਉਹ ਆਇਆ ਐ ਕਰਾਉਂਦਾ ਆਇਆ,
ਇਹ ਨਵੇਂ ਬੰਦੇ ਨੂੰ ਲੱਗਦਾ ਇਧਰ ਆਏ, ਤੇ ਜਿਹੜਾ ਨਿੱਤ ਚਲਾਉਂਦਾ ਬੰਦਾ ਸੰਭਾਲ ਲੈਂਦਾ।
ਔਖਾ ਕੰਮ ਆ ਵੀ। ਚਲੋ
ਹਾਂ,
ਵੜ ਜਾਣਾ ਸੀਗਾ ਮੈਥੋਂ ਬੱਚੇ ਦੇ। ਇਹ ਤਾਂ ਦੋਜੀ ਦੇ ਮੋਟਰਸਾਈਕਲ ਵਾਲਾ ਕੰਮ ਆ।
ਹੋਰ ਬਣਨੀ ਆ ਵੀਡੀਓ
ਨਹੀਂ ਤੂੰ ਚਲਾ ਕੇ ਦਿਖਾ ਸਾਨੂੰ।
ਲੱਗ ਗਈ ਉੱਥੇ ਲਿਆ ਕੇ, ਫੇਰ ਲਾਉਣੀ ਆ ਉੱਥੇ ਲਿਆ ਕੇ।
ਹੂੰ ਨਾ ਹਾਂ ਹਾਂ ਚੱਲ ਚਲਾ ਕੇ ਦਿਖਾ ਸਾਨੂੰ ਭਾਈ। ਚੱਲ ਉਧਰ ਵੀ ਗੇੜਾ ਦੇ ਕੇ ਆ, ਉਧਰ ਮੋੜ ਕੇ ਲਿਆ। ਜਿਵੇਂ ਪਹਿਲੀਆਂ ਚ ਰਾਕਸ਼ਾ ਨਹੀਂ ਸੀ ਪ੍ਰੀਤ ਚਲਾਉਂਦੇ ਹੁੰਦੇ, ਰਾਕਸ਼ਾ ਜਿਹਾ ਖਿੱਚਦਾ ਨਹੀਂ ਹੁੰਦਾ ਸੀ, ਉਵੇਂ ਖਿੱਚਦਾ। ਆਹ ਯਾਰ ਮਗਰਲਾ ਟਾਇਰ ਨਾ ਚੌੜਾ ਵਾਲਾ, ਮਗਰਲਾ ਟਾਇਰ ਤੰਗ ਕਰਦਾ।